ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡ, ਅੱਜ ਨਾ ਮੈਂ ਤੁਹਾਨੂੰ ਨਾ ਤਰਪਾਈ ਕਰਨ ਦਾ ਬਿਲਕੁਲ ਆਸਾਨ ਤਰੀਕਾ ਦੱਸਾਂਗੀ। ਤੇ ਜਿਵੇਂ ਮੈਂ ਦੱਸਾਂਗੀ ਨਾ ਤਰਪਾਈ, ਉਵੇਂ ਕਰੋਗੇ ਨਾ ਤੁਸੀਂ ਤਰਪਾਈ ਤਾਂ ਤੁਹਾਡੀ 10-15 ਮਿੰਟਾਂ ਦੇ ਵਿੱਚ ਹੈ ਨਾ ਜਿਹੜੀ ਤੁਹਾਡੀ ਸ਼ਰਟ ਹੈ ਪੂਰੀ ਤਰਪਾਈ ਤੁਸੀਂ ਕਰ ਲਓਗੇ। ਬਿਲਕੁਲ ਐਨ ਆਸਾਨ ਤਰੀਕਾ। ਤੇ ਆਜੋ ਮੈਂ ਤੁਹਾਨੂੰ ਦੱਸਦੀ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ, ਠੀਕ ਹੈ ਜੀ। ਤਰਪਾਈ ਕਰਨ ਲਈ ਹੈ ਨਾ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਦੇਖੋ ਐਵੇਂ ਕੱਚਾ ਪਾਣਾ ਹੁੰਦਾ। ਐਵੇਂ ਇਹਦੇ ਤੇ ਦੇਖੋ ਕੱਚਾ ਆਪਾਂ ਨੇ ਪਾਇਆ ਹੋਇਆ, ਠੀਕ ਹੈ ਜੀ। ਤੇ ਆਪਾਂ ਨੇ ਇੱਕ ਸੂਈ ਲੈਣੀ ਹੁੰਦੀ ਹੈ। ਸੂਈ ਆਪਾਂ ਨੇ ਨਾ ਛੋਟੀ ਓ ਲੈਣੀ ਹੁੰਦੀ ਹੈ, ਜਿਵੇਂ ਕਿ ਇਹ ਦੇਖੋ ਹੈਗੀ ਹੈ, ਇਹ ਮੇਰੀ ਇੰਨੀ ਕੁ ਹੈਗੀ ਹੈ ਸਾਰੀ, ਇਹ 1.25 ਇੰਚ ਦੀ ਸੂਈ ਹੈ, ਦੇਖੋ ਇੰਨੀ ਕੁ ਇਹ, ਠੀਕ ਹੈ ਜੀ, ਇੰਨੀ ਕੁ ਸੂਈ ਹੈ। ਤੇ ਕਈ ਵਾਰੀ ਕੋਈ ਲੰਬੀ ਜਿਹੀ ਸੂਈ ਲੈ ਲੈਂਦੇ ਹੈ ਨਾ ਆਪਾਂ, ਤਾਂ ਉਹਦੀ ਜਿਹੜੀ ਆਹ ਚੀਜ਼ ਹੁੰਦੀ ਨਾ, ਇਹ ਚੀਜ਼ ਤਿੱਖੀ ਹੁੰਦੀ ਹੈ ਜਿੱਥੇ ਆਪਾਂ ਧਾਗਾ ਪਾਉਂਦੇ ਹਾਂ, ਇਹ ਤਿੱਖੀ ਹੁੰਦੀ ਹੈ, ਫਿਰ ਆਪਣੇ ਹੱਥ ਇੱਥੋਂ ਯਾਨੀ ਕਿ ਖਰਾਬ ਕਰ ਦਿੰਦੇ ਨੇ। ਇਸ ਕਰਕੇ ਆਪਾਂ ਨੇ ਇਹ ਵਾਲੀ ਸੂਈ ਲੈਣੀ ਹੁੰਦੀ ਹੈ, ਸਪੈਸ਼ਲ ਤਰਪਾਈ ਵਾਲੀ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਧਾਗਾ ਪਾਵਾਂਗੇ। ਧਾਗਾ ਆਪਾਂ ਇਹਦੇ ਵਿੱਚ ਕਹਿਰਾ ਹੀ ਪਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਜਿਵੇਂ ਕੋਟਨ ਵਾਲੇ ਸੂਟ ਹੋ ਗਏ, ਕੋਟਨ ਵਾਲੇ ਸੂਟਾਂ 'ਚ ਆਪਾਂ ਕਹਿਰੇ ਧਾਗੇ ਦੀ ਤਰਪਾਈ ਕਰਦੇ ਹੁੰਦੇ ਹਾਂ। ਤੇ ਸਰਦੀਆਂ ਵਾਲੇ ਜਿਵੇਂ ਮੋਟੇ ਸੂਟ ਹੋ ਗਏ, ਉਹਨਾਂ 'ਚ ਆਪਾਂ ਡਬਲ ਧਾਗੇ ਦੀ ਤਰਪਾਈ ਕਰਦੇ ਨੇ। ਐਵੇਂ ਆਪਾਂ ਧਾਗਾ ਪਾ ਕੇ ਤੇ ਐਵੇਂ ਆਪਾਂ ਗੱਠ ਲਾ ਲੈਂਦੇ ਹਾਂ, ਠੀਕ ਹੈ ਜੀ। ਜਿਹੜੀ ਗੱਠ ਲਾਉਂਦੇ ਹਾਂ ਉਹ ਧਾਗਾ ਆਪਾਂ ਥੋੜ੍ਹਾ ਕੁ ਵੱਡਾ ਰੱਖ ਲੈਂਦੇ ਹਾਂ ਤੇ ਬਾਕੀ ਜਿਹੜਾ ਦੂਜਾ ਉਹ ਛੋਟਾ ਰੱਖ ਲੈਂਦੇ ਹੁੰਦੇ ਹਾਂ, ਠੀਕ ਹੈ ਜੀ। ਇੰਝ ਕਰਕੇ ਆਪਾਂ ਨੇ ਦੇਖੋ ਧਾਗਾ ਆਹ ਪਾ ਲਿਆ ਤੇ ਗੱਠ ਲਾ ਲਈ ਆਪਾਂ ਨੇ। ਉਸ ਤੋਂ ਬਾਅਦ ਆਪਾਂ ਇੱਥੋਂ ਦੇਖੋ ਸ਼ੁਰੂ ਕਰਾਂਗੇ ਤਰਪਾਈ ਕਰਨੀ ਇਸ ਜਗ੍ਹਾ ਤੋਂ, ਠੀਕ ਹੈ ਜੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਦੇਖੋ ਐਵੇਂ ਸਿਰਫ ਨੀਚੇ ਦੋ ਧਾਗੇ ਆਪਾਂ ਨੇ ਲੈਣੇ ਨੇ ਸੂਟ ਦੇ ਕੱਪੜੇ ਦੇ ਆ ਨੀਚੇ ਇੱਥੋਂ ਇੰਝ ਕਰਕੇ, ਠੀਕ ਹੈ ਜੀ। ਆਪਾਂ ਨੇ ਦੋ ਤਿੰਨ ਵਾਰੀ ਇਹਨੂੰ ਪਹਿਲਾਂ ਪੱਕਾ ਕਰ ਲੈਣਾ ਗੱਠ ਅੰਦਰ ਕਰਕੇ ਆਪਣੀ। ਉਸ ਤੋਂ ਬਾਅਦ ਆਹ ਦੇਖੋ ਜਿਹੜੇ ਆਹ ਕੱਪੜਾ ਦੇਖੋ, ਆਹ ਕੱਪੜਾ ਆਪਣਾ ਇਹ ਹੈ ਤੇ ਇਹ ਹੈ ਨਾ, ਤੇ ਜਮ੍ਹਾਂ ਆਪਾਂ ਨੇ ਬਿਲਕੁਲ ਇਹਦੇ ਨੀਚੋਂ ਆਪਾਂ ਨੇ ਤਰਪਾਈ ਕਰਨੀ ਹੁੰਦੀ ਹੈ। ਆਹ ਦੇਖੋ ਐਵੇਂ ਕਰਕੇ ਬਿਲਕੁਲ ਐਨ ਨੀਚੋਂ ਆਪਾਂ ਨੇ ਚੱਕਣਾ ਹੁੰਦਾ। ਤੇ ਇਹ ਜਿਹੜੀ ਸੂਈ ਦਾ ਮੂੰਹ ਹੈ ਨਾ, ਹਮੇਸ਼ਾ ਆਪਾਂ ਨੇ ਅਗਰ ਤੁਸੀਂ ਸੋਹਣੀ ਤਰਪਾਈ ਕਰਨੀ ਹੈ ਨਾ, ਦੇਖੋ ਸੋਹਣੀ ਆਪਾਂ ਨੇ ਕਰਨੀ ਹੈ, ਜਿਵੇਂ ਕਿ ਸੂਈ ਦਾ ਮੂੰਹ ਹਮੇਸ਼ਾ ਆਪਾਂ ਨੇ ਇਹ ਕੱਪੜੇ ਵੱਲ ਹੀ ਰੱਖਣਾ, ਇੱਧਰ ਨੂੰ ਇੱਧਰ ਨੂੰ ਆਪਾਂ ਕਰਦੇ ਜਾਵਾਂਗੇ, ਠੀਕ ਹੈ ਜੀ। ਸੂਈ ਆਪਾਂ ਨੇ ਇੱਧਰ ਨੂੰ ਹੀ ਰੱਖਣੀ ਹੈ, ਦੇਖੋ ਇੰਝ ਕਰਕੇ, ਠੀਕ ਹੈ ਜੀ, ਇੰਝ ਕਰਕੇ। ਦੇਖੋ ਧਾਗਾ ਮੈਂ ਇੱਥੋਂ ਸਿਰਫ ਦੋ ਹੀ ਧਾਗੇ ਆਪਾਂ ਨੇ ਰੇਸ਼ੇ ਜਿਹੇ ਜਿਹੜੇ ਕਹਿੰਦੇ ਆਪਾਂ ਹੈ ਨਾ, ਸਿਰਫ ਨੀਚੋਂ ਦੋ ਹੀ ਚੱਕਣੇ ਨੇ। ਜਿੱਥੋਂ ਆਪਾਂ ਨੇ ਦੇਖੋ ਇਹ ਧਾਗਾ ਚੱਕਿਆ ਨੀਚੋਂ, ਇਹਦੇ ਉੱਪਰ ਹੀ ਸੇਮ ਦੇਖੋ ਐਵੇਂ ਆਪਾਂ ਨੇ ਉੱਪਰ ਹੀ ਆਪਾਂ ਨੇ ਸੂਈ ਕੱਢ ਲੈਣੀ ਆ ਉੱਪਰਲੀ ਸਾਈਡ ਤੋਂ, ਇਹਦੇ ਉੱਪਰਲੀ ਸਾਈਡ ਤੋਂ ਦੇਖੋ ਇੱਥੋਂ ਐਵੇਂ ਤੇ ਆ ਇੱਥੋਂ ਬਿਲਕੁਲ ਇਹਦੇ ਨੀਚੋਂ ਆਪਾਂ ਨੇ ਧਾਗਾ ਚੱਕਣਾ ਤੇ ਉੱਪਰਲੀ ਸਾਈਡ ਜਮਾਂ ਕੱਢ ਲੈਣੀ ਆ, ਠੀਕ ਹੈ ਜੀ, ਇੰਝ ਕਰਕੇ। ਤੇ ਕਈ ਭੈਣਾਂ ਦੇਖੀ ਕਿਵੇਂ ਤਰਪਾਈ ਕਰਦੀਆਂ ਨੇ, ਇਹ ਇੱਥੋਂ ਇੰਨੀ ਦੂਰ ਇਹਦੇ ਸਾਹਮਣੋਂ ਚੱਕਣਗੀਆਂ, ਯਾਨੀ ਕਿ ਸਾਈਡ ਜੀ ਤੋਂ ਦੇਖੋ ਥੋੜ੍ਹਾ ਜਿਹਾ ਇਹ ਇੱਥੋਂ ਇੰਨੀ ਦੂਰ ਤੋਂ ਚੱਕਣਗੀਆਂ। ਤੇ ਸੂਈ ਦਾ ਮੂੰਹ ਵੀ ਹਮੇਸ਼ਾ ਇੰਝ ਰੱਖਦੇ ਨੇ, ਇਹ ਐਵੇਂ ਕਰਕੇ ਇੱਧਰ ਨੂੰ ਰੱਖਦੇ ਨੇ। ਇਹਦੇ ਨਾਲ ਇੱਕ ਤਰਪਾਈ ਹੈ ਨਾ ਸੋਹਣੀ ਨਹੀਂ ਹੁੰਦੀ ਹੈਗੀ, ਬਿਲਕੁਲ ਸੋਹਣੀ ਵੀ ਲੱਗਦੀ ਨਹੀਂ ਹੈਗੀ। ਦੇਖੋ ਇੰਝ ਕਰਕੇ ਚੱਕਦੇ ਨੇ, ਪਹਿਲਾਂ ਇੱਥੋਂ ਚੱਕਣਗੇ, ਫਿਰ ਦੁਬਾਰੇ ਫੇਰ ਇਹਦੇ ਵਿੱਚ ਐਵੇਂ ਪਾਉਣਗੇ ਉੱਪਰਲੇ ਵਿੱਚ ਐਵੇਂ ਕਰਕੇ, ਇਹ ਪਹਿਲਾਂ ਇਹ 'ਚ ਇੱਧਰਲੇ 'ਚ ਪਾ ਲਿਆ, ਫਿਰ ਇੱਧਰਲੇ 'ਚ। ਐਵੇਂ ਬਿਲਕੁਲ ਵੀ ਸੋਹਣੀ ਨਹੀਂ ਹੁੰਦੀ ਹੈਗੀ ਤਰਪਾਈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਮੇਰੇ ਤਰੀਕੇ ਨਾਲ ਦੱਸਦੀ ਹਾਂ ਜਿਵੇਂ ਮੈਂ ਕਰਦੀ ਹੁੰਦੀ ਹਾਂ ਤਰਪਾਈ। ਦੇਖੋ, ਮੈਂ ਐਵੇਂ ਕਰਦੀ ਹੁੰਦੀ ਹਾਂ, ਜਮ੍ਹਾਂ ਆਪਾਂ ਇਹਦੇ ਨੀਚੋਂ ਰੱਖਦੇ ਹੁੰਦੇ ਹਾਂ, ਠੀਕ ਹੈ ਜੀ, ਇੰਝ ਕਰਕੇ, ਅਤੇ ਉੱਪਰ ਨਾਲ ਦੀ ਨਾਲ ਆਪਾਂ ਉੱਪਰਲੇ ਉਹ 'ਚ ਜਿਹੜਾ ਉੱਪਰਲਾ ਆਪਣਾ ਕੱਪੜਾ ਹੁੰਦਾ ਇਹਦੇ ਵਿੱਚ ਪਾ ਲੈਂਦੇ ਹਾਂ ਸੂਈ, ਇਹਦੇ ਵਿੱਚ ਦੀ ਐਵੇਂ ਟਪਾ ਲੈਂਦੇ ਹਾਂ, ਠੀਕ ਹੈ ਜੀ। ਅਤੇ ਮੈਂ ਜਿਹੜੀ ਤਰਪਾਈ ਕਰਦੀ ਹੁੰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਵੇਂ ਕਰਦੀ ਹੁੰਦੀ ਹਾਂ। ਇੰਝ ਕਰਕੇ ਆਪਾਂ ਕੱਪੜਾ ਫੜ ਲੈਣਾ ਅਤੇ ਜਦੋਂ ਤੁਸੀਂ ਹੈ ਨਾ ਜਿਵੇਂ ਸ਼ੁਰੂ ਤੋਂ ਕਰ ਰਹੇ, ਸ਼ੁਰੂ ਤੋਂ ਤਾਂ ਤੁਸੀਂ ਇੱਕ ਇੱਕ ਧਾਗਾ ਇੰਝ ਕਰਕੇ ਖਿੱਚ ਲੈਣਾ, ਐਵੇਂ ਇੱਕ ਹੈ ਨਾ, ਐਵੇਂ ਵਾਰੀ ਐਵੇਂ ਕੱਲਾ ਕੱਲਾ ਐਵੇਂ ਖਿੱਚ ਲੈਣਾ, ਠੀਕ ਹੈ। ਜੇ ਤੁਸੀਂ ਥੋੜ੍ਹਾ ਤੁਹਾਨੂੰ ਤਰਪਾਈ ਵਧੀਆ ਕਰਨੀ ਆ ਗਈ, ਫਿਰ ਤੁਸੀਂ ਐਵੇਂ ਇੰਝ ਕਰ ਲੈਣਾ, ਐਵੇਂ ਕਰਕੇ ਹੌਲੀ ਹੌਲੀ ਤੁਹਾਡੀ ਸਪੀਡ ਵੱਧ ਜੂਗੀ, ਠੀਕ ਹੈ ਜੀ। ਤਰਪਾਈ ਕਰਦੇ ਟਾਈਮ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਕਦੇ ਵੀ ਤੁਸੀਂ ਤਰਪਾਈ ਕਰਨੀ ਹੈ ਨਾ ਤਾਂ ਇੰਝ ਜ਼ਰੂਰ ਹੱਥ ਮਾਰਦੇ ਜਾਇਓ। ਕਈ ਵਾਰੀ ਕੀ ਹੁੰਦਾ, ਆਪਾਂ ਧਾਗਾ ਹੀ ਜ਼ਿਆਦਾ ਖਿੱਚ ਲੈਂਦੇ ਹਾਂ ਅਤੇ ਨੀਚੇ ਬਲ ਜਿਹਾ ਪੈ ਜਾਂਦਾ ਹੁੰਦਾ, ਬਾਅਦ 'ਚ ਜਦੋਂ ਫਿਰ ਆਪਾਂ ਪ੍ਰੈਸ ਕਰਦੇ ਹਾਂ ਤਾਂ ਉਹ ਫਿਨਿਸ਼ਿੰਗ ਨਹੀਂ ਵਧੀਆ ਆਉਂਦੀ ਹੈਗੀ। ਫਿਰ ਕਈ ਵਾਰੀ ਆਪਾਂ ਖਿੱਚ ਦਿੰਦੇ ਹਾਂ, ਟੁੱਟ ਜਾਂਦੀ ਹੁੰਦੀ ਹੈ ਵਿੱਚ 'ਚ ਤਰਪਾਈ। ਤਾਂ ਤੁਸੀਂ ਇੰਝ ਹੱਥ ਜ਼ਰੂਰ ਮਾਰਿਓ ਇੰਝ ਕਰਕੇ, ਠੀਕ ਹੈ ਜੀ। ਅਤੇ ਅਗਰ ਤੁਸੀਂ ਤੇਜ਼ ਤਰਪਾਈ ਕਰਨੀ ਹੈ, ਦੇਖੋ ਇੰਝ ਕਰਕੇ ਕਰ ਸਕਦੇ ਹੋ। 10 ਮਿੰਟਾਂ ਦੇ ਵਿੱਚ ਦੇਖੋ ਐਵੇਂ ਤਰਪਾਈ ਹੋ ਜਾਂਦੀ ਹੈ। ਆ ਦੇਖੋ, ਇਹਦੇ ਨਾਲ ਹੀ ਆਪਾਂ ਨੇ ਚੱਕਿਆ, ਦੇਖੋ 10 ਮਿੰਟਾਂ ਦੇ ਵਿੱਚ, 10 ਨਹੀਂ ਤਾਂ ਘੱਟੋ ਘੱਟ ਤੁਸੀਂ ਮਤਲਬ ਕਿ 15 ਮਿੰਟਾਂ ਦੇ ਵਿੱਚ ਤਰਪਾਈ ਕਰ ਸਕਦੇ ਹੋ ਪੂਰੇ ਸੂਟ ਦੀ। ਅਤੇ ਬਿਲਕੁਲ ਇੱਕਸਾਰ ਧਾਗਾ ਦੇਖੋ ਚੱਕਿਆ ਮੈਨੇ। ਆ ਦੇਖੋ ਤਰਪਾਈ ਮੈਂ ਦਿਖਾਵਾਂ ਹੁਣ, ਦੇਖੋ ਕਿੰਨੀ ਸੋਹਣੀ ਆਪਣੀ ਤਰਪਾਈ ਹੈ। ਬਿਲਕੁਲ ਜਿਹੜੇ ਧਾਗੇ ਨੇ ਦੇਖੋ, ਇਹ ਆਪਣਾ ਜਿਹੜਾ ਗੈਪ ਹੈ ਇਹ ਵੀ ਇੱਕਸਾਰ ਰੱਖਿਆ ਦੇਖੋ, ਠੀਕ ਹੈ ਜੀ। ਐਵੇਂ ਤੁਸੀਂ ਤਰਪਾਈ ਕਰੋਗੇ ਐਨ ਇੱਕ ਤੇਜ਼ ਹੋਊਗੀ, ਠੀਕ ਹੈ ਜੀ। ਹੌਲੀ ਜਿਹੜੇ ਬਿਗਨਰ ਹੋਣਗੇ, ਜਿਹੜੇ ਯਾਨੀ ਕਿ ਹੁਣੀ ਸਟਾਰਟ ਕਰਨ ਲੱਗੇ ਨੇ, ਸਿੱਖਣ ਲੱਗੇ ਨੇ ਤਰਪਾਈ, ਸੂਟ ਵਗੈਰਾ ਕਟਿੰਗ ਕਰਨ, ਸਟਿਚਿੰਗ ਕਰਨ, ਹੈ ਨਾ, ਤਾਂ ਉਹ ਭੈਣਾਂ ਤੋਂ ਤਾਂ ਨਹੀਂ ਹੋਣੀਆਂ ਹੈਗੀਆਂ। ਜਿਹੜੀ ਭੈਣਾਂ ਥੋੜ੍ਹੀ ਜਿਹੀ ਆ ਗਈ ਉਹਨਾਂ ਨੂੰ ਤਰਪਾਈ ਕਰਨੀ, ਉਹ ਐਵੇਂ ਕਰ ਸਕਦੀਆਂ ਨੇ। ਦੇਖੋ ਇੰਨਾ ਕੀ ਚੱਕਣਾ ਆਪਾਂ ਨੇ, ਜ਼ਿਆਦਾ ਦੂਰੀ ਨਹੀਂ ਰੱਖਣੀ ਵੈਸੇ। ਸੂਈ ਇੰਝ ਕਰਨੀ ਹੈ, ਐਵੇਂ ਘੁਮਾਉਣੀ ਹੈ, ਐਵੇਂ ਕੱਢ ਲੈਣੀ ਹੈ, ਇੰਝ ਘੁਮਾਉਣੀ ਹੈ, ਫਿਰ ਨੀਚੇ ਨੂੰ, ਫਿਰ ਉੱਪਰ ਨੂੰ, ਐਵੇਂ ਐਵੇਂ, ਠੀਕ ਹੈ ਜੀ। ਇੰਝ ਕਰਕੇ ਪੂਰਾ ਯਾਨੀ ਕਿ ਤੁਹਾਡਾ 15 ਮਿੰਟਾਂ ਦੇ ਵਿੱਚ ਜਿਹੜਾ ਸੂਟ ਹੈ ਤਰਪਾਈ ਹੋ ਜਾਊਗਾ। ਹੁਣ ਤਰਪਾਈ ਕਰਨ ਵਾਲੀ ਮਹਿੰਗੀ ਮਸ਼ੀਨਾਂ ਵੀ ਦੇਖੋ ਆ ਗਈਆਂ ਨੇ, ਪਰ ਮਸ਼ੀਨਾਂ ਦੀ ਮੈਂ ਕਹਿੰਦੀ ਹਾਂ ਲੋੜ ਨਹੀਂ ਹੈਗੀ। ਆ ਦੇਖੋ 15 ਮਿੰਟਾਂ ਦੇ ਅੰਦਰ ਜਿਹੜਾ ਸੂਟ ਹੈ ਤਰਪਾਈ ਹੋ ਜਾਊਗਾ ਤੁਹਾਡਾ, ਇੰਝ ਕਰ ਸਕਦੇ ਹੋ।
ਆ ਦੇਖੋ, ਇੱਕ ਆਪਣਾ ਘੇਰਾ ਹੋ ਗਿਆ, 20.5 ਇੰਚ ਘੇਰਾ ਇਹ ਆ ਹੋ ਗਿਆ। ਫਿਰ ਆਪਾਂ ਨੇ ਇੱਥੇ ਦੇਖੋ ਸੂਈ ਲਗਾ ਲੈਣੀ ਹੈ, ਠੀਕ ਹੈ ਜੀ। ਇੱਥੇ ਸੂਈ ਲਗਾ ਕੇ ਆਪਾਂ ਨੇ ਹੱਥ ਫੇਰਨਾ, ਹੱਥ ਜ਼ਰੂਰ ਫੇਰਨਾ ਆਪਾਂ ਨੇ, ਬਾਅਦ 'ਚ ਆਪਾਂ ਨੇ ਪੱਕਾ ਕਰਨਾ। ਦੇਖੋ ਕਿੰਨਾ ਦੇਖੋ ਬਲ ਨਿਕਲ ਕੇ ਆਇਆ। ਆ ਦੇਖੋ ਇੰਨਾ ਬਲ ਨਿਕਲ ਕੇ ਆਇਆ। ਹੱਥ ਐਵੇਂ ਜ਼ਰੂਰ ਮਾਰਨਾ। ਤੇ ਇੱਧਰ ਮੈਂ ਤੁਹਾਨੂੰ ਬੈਕ ਸਾਈਡ ਵੀ ਦਿਖਾ ਦੇਵਾਂ। ਦੇਖੋ ਆਪਾਂ ਨੇ ਵਾਈਟ ਕਲਰ ਕੀਤਾ ਹੋਇਆ, ਦਿਖ ਰਿਹਾ ਤੁਹਾਨੂੰ? ਦੇਖੋ ਵਾਈਟ ਕਲਰ ਕੀਤਾ, ਦੇਖੋ ਆ ਦੇਖੋ ਹੈ ਨਾ ਕਿੰਨਾ, ਦੇਖੋ ਨਾਲੇ ਸਾਰੇ ਟਾਂਕੇ ਨਾ ਇੱਕ ਸਾਰ ਹੀ ਆਉਣਗੇ। ਦੇਖੋ ਤੁਹਾਡੇ ਸਾਰੇ ਟਾਂਕੇ ਨੇ ਇੱਕ ਸਾਰ ਆਉਣਗੇ, ਐਵੇਂ ਨਹੀਂ ਹੈਗਾ ਕੋਈ ਵੱਡਾ ਲੈ ਲਿਆ ਕੋਈ ਛੋਟਾ ਲੈ ਲਿਆ। ਅਗਰ ਤੁਸੀਂ ਮੇਰੇ ਤਰੀਕੇ ਨਾਲ ਦੇਖੋ ਦੱਸੀ ਹੋਈ ਤਰਪਾਈ ਕਰੋਗੇ, ਦੇਖੋ ਕਿੰਨੀ ਸੋਹਣੀ ਤਰਪਾਈ ਹੋਈ ਹੈ। ਉਸ ਤੋਂ ਬਾਅਦ ਆਪਾਂ ਨੇ ਇੱਥੇ ਦੇਖੋ ਪੱਕਾ ਕਰ ਲੈਣਾ ਇੰਝ ਕਰਕੇ, ਆ ਦੋ ਤਿੰਨ ਵਾਰੀ ਆਪਾਂ ਨੇ ਘੁਮਾਤਾ ਤੇ ਐਵੇਂ ਆਪਾਂ ਨੇ ਪੱਕਾ ਕਰ ਲੈਣਾ, ਠੀਕ ਹੈ ਜੀ। ਇਹਨੂੰ ਮੈਂ ਖਿੱਚਦੀ ਨਹੀਂ ਹੈਗੀ ਕਿਉਂਕਿ ਮੈंने ਇਹਦੇ ਨਾ ਇਹਦੇ ਨਾਲ ਦਾ ਧਾਗੇ ਦੇ ਨਾਲ ਤਰਪਾਈ ਕਰਾਂਗੇ। ਵੈਸੇ ਇਹਦੇ ਇਹ ਵੀ ਦਿਖ ਨਹੀਂ ਰਹੀ ਹੈਗੀ ਇਹਦੇ 'ਚ ਵੀ, ਕਿਉਂਕਿ ਇੱਥੇ ਦੇਖੋ ਬੈਕ ਸਾਈਡ 'ਤੇ ਦਿਖਦੀ ਨਹੀਂ ਹੈਗੀ, ਮੇਰਾ ਹੀ ਸੂਟ ਹੈ ਇਹ। ਆ ਦੇਖੋ ਆਪਾਂ ਨੇ ਬਿਲਕੁਲ ਅਲੱਗ ਧਾਗੇ ਦੀ ਤਰਪਾਈ ਕਰੀ ਹੈ, ਨਾਲੇ ਇਹ ਮਸਟਰਡ ਕਲਰ ਹੈ, ਇਹ ਵਾਈਟ ਕਲਰ ਹੈ, ਦੇਖੋ, ਠੀਕ ਹੈ ਜੀ। ਐਵੇਂ ਤੁਸੀਂ ਜਿਹੜੀ ਤਰਪਾਈ ਆ ਕਰ ਸਕਦੇ ਹੋ। ਤੇ 10 ਮਿੰਟਾਂ ਦੇ ਵਿੱਚ ਤੁਹਾਡਾ ਜਿਹੜਾ ਸੂਟ ਹੈ ਤਰਪਾਈ ਰੈਡੀ ਹੋ ਜੂਗੀ। ਮਹਿੰਗੀਆਂ ਮਸ਼ੀਨ ਜਿਹੜੀ ਆਉਂਦੀਆਂ ਨੇ ਉਹ ਲਿਆਉਣ ਦੀ ਲੋੜ ਨਹੀਂ ਹੈਗੀ। ਬਸ ਆ ਲਓ, ਐਵੇਂ ਦੇਖੋ ਆਪਣਾ ਤਰਪਾਈ ਹੋ ਗਿਆ। ਤੇ ਆਹ ਜਿਹੜਾ ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾ ਤਰੀਕਾ ਦੱਸਿਆ ਸੀਗਾ ਬਿਗਨਰ ਲਈ ਹੈ ਨਾ, ਉਹ ਇੱਥੋਂ ਯਾਨੀ ਕਿ ਐਵੇਂ ਚੱਕ ਕੇ ਕਰਦੇ ਨੇ, ਉਹ ਬਿਗਨਰ ਹੀ ਕਰ ਸਕਦੇ ਨੇ ਜਿਹੜੇ ਯਾਨੀ ਕਿ ਹੁਣ ਸਟਾਰਟ ਕਰਨ ਲੱਗੇ ਨੇ, ਠੀਕ ਹੈ ਜੀ। ਤੇ ਆਹ ਤਰੀਕੇ ਨਾਲ ਵੈਸੇ ਤੁਸੀਂ ਸ਼ੁਰੂ ਤੋਂ ਸਟਾਰਟਿੰਗ ਕਰ ਲਓ ਤਾਂ ਸਿੱਖਣੇ ਦੀ, ਤਾਂ ਫਿਰ ਉਹ ਉਵੇਂ ਹੱਥ ਬਹਿ ਜਾਂਦਾ ਹੈ ਨਾ, ਜਿਵੇਂ ਆਪਾਂ ਸਿੱਖਦੇ ਹਾਂ ਉਵੇਂ ਹੀ ਹੱਥ ਬਹਿ ਜਾਂਦਾ ਹੁੰਦਾ। ਤਾਂ ਆਹ ਤੁਸੀਂ ਤਰੀਕਾ ਕਰਿਓ, ਦੇਖੋ ਵਰਤਿਓ ਤੁਸੀਂ ਤਰਪਾਈ। ਤੇ ਕਿਵੇਂ ਲੱਗੀ ਫਰੈਂਡ ਆਪਣੀ ਵੀਡੀਓ, ਤਰਪਾਈ ਕਰਨ ਦਾ ਤਰੀਕਾ ਮੇਰਾ ਕਿਵੇਂ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਚੈਨਲ ਤੇ ਨਵੇਂ ਆਏ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਓਕੇ, ਟਾਟਾ, ਬਾਏ ਬਾਏ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਤੁਹਾਨੂੰ।